ਮੇਰਾ ਬੇਟਾ ਹਰਸ਼ਪ੍ਰੀਤ ਜਿਹੜਾ Canada ਦੇ ਵਿੱਚ ਸਾਰਨੀਆ ਦੇ ਵਿੱਚ ਰਹਿੰਦਾ ਸੀ ਤੇ ਟੋਰਾਂਟੋ ਤੋਂ ਸਾਰਨੀਆ ਨੂੰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਲੰਡਨ ਤੇ ਸਾਰਨੀਆ ਦੇ ਵਿਚਕਾਰ ਸਟਰੈਥਰਾਏ ਜਗ੍ਹਾ ਤੇ ਉਹਦਾ ਜਿਹੜਾ ਅਚਾਨਕ ਹੀ ਐਕਸੀਡੈਂਟ ਹੋ ਗਿਆ ਤੇ ਉਸ ਐਕਸੀਡੈਂਟ ਦੇ ਵਿੱਚ ਉਹਦੀ ਜਿਹੜੀ ਆ ਜਾਨ ਚਲੀ।
ਉਹ ਐਕਸੀਡੈਂਟ ਬਾਰੇ ਪਤਾ ਲੱਗਾ ਕਿ ਉਹ ਗੱਡੀ ਜਿਹੜੀ ਸੀਗੀ ਸਨਰੂਫ ਵਾਲੀ ਸੀ ਤੇ ਉਹਦੇ ਵਿੱਚੋਂ?
ਹਾਂਜੀ, ਉਹ ਜਿਹੜੀ ਗੱਡੀ 'ਚ ਜਾ ਰਹੇ ਸੀ ਤੇ ਚਾਰ ਸਟੂਡੈਂਟ ਸੀਗੇ ਇਹ ਚਾਰੇ, ਤੇ ਉਹ ਜਿਹੜੀ ਗੱਡੀ ਸਨਰੂਫ ਵਾਲੀ ਸੀ ਤੇ ਹੋ ਸਕਦਾ ਇਹ ਬੇਟਾ ਸਨਰੂਫ ਦੇ ਵਿੱਚੋਂ ਹੀ ਜਿੱਦਾਂ ਬਾਹਰ ਨਿਕਲ ਕੇ ਇਹਦੀ ਡੈਥ ਹੋ ਗਈ ਤੇ ਇਹਦੇ ਜਿੱਦਾਂ ਜ਼ਿਆਦਾਤਰ ਸਿਰ ਦੇ ਵਿੱਚ ਸੱਟ ਲੱਗਣ ਨਾਲ ਵੀ ਇਹਦੀ ਜਿਹੜੀ ਮੌਕੇ 'ਤੇ ਹੀ ਦੱਸਦੇ ਵੀ ਮੌਕੇ 'ਤੇ ਹੀ ਐਕਸਪਾਇਰ ਹੋ।
ਕਿੰਨੀ ਕੁ ਦੇਰ ਹੋ ਗਈ ਸੀ ਬਾਹਰ ਗਏ ਨੂੰ ਤੇ ਇੱਥੇ ਕੀ ਪੜ੍ਹਾਈ ਕੀਤੀ ਸੀ ਇਹਨੇ?
ਇੱਥੋਂ ਇਹ ਪਲੱਸ 2 ਸੁਪਰ ਮੈਡੀਕਲ ਦੇ ਨਾਲ ਐਸਐਨ ਕਾਲਜ ਬੰਗਾ ਤੋਂ ਕਰਕੇ ਗਿਆ ਸੀ ਤੇ ਇਹਨੂੰ 2 ਸਾਲ ਤੋਂ ਉੱਪਰੇ ਹੋਏ ਸੀ, ਸਟੱਡੀ ਵੀ ਇਹਦੀ ਪੂਰੀ ਹੋ ਗਈ ਸੀ ਤੇ ਹੁਣ ਇਹ ਆਪਣੇ ਵਰਕ ਪਰਮਿਟ ਦੇ ਉਹਦੇ ਵਿੱਚ ਕੰਮ ਲਈ ਘੁੰਮਦਾ ਸੀ ਤੇ ਪਰ ਅਚਾਨਕ ਹੀ ਇਹਨਾਂ ਦੇ ਨਾਲ ਭਾਣਾ ਵਾਪਰ ਗਿਆ।
ਕਿੰਨੀ ਕੁ ਉਮਰ ਸੀ?
ਇਹ 3 ਜਨਵਰੀ 25 ਨੂੰ ਇਹਨੇ 21 ਸਾਲ ਦਾ ਹੋਣਾ ਸੀ, ਅਜੇ 20 ਸਾਲ ਦੀ ਏਜ 'ਚ ਸੀਗਾ ਜੀ। 20 ਸਾਲ ਤੋਂ ਉੱਪਰ ਏਜ ਹੋਈ ਸੀ ਇਹਦੀ। ਹਾਂਜੀ।
21ਵੇਂ ਸਾਲ ਦੇ ਵਿੱਚ।
21ਵੇਂ ਸਾਲ 'ਚ, 21 ਸਾਲ ਵੀ ਇਹਨੇ ਕੰਪਲੀਟ ਨਹੀਂ ਕੀਤੇ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਆਪਣੇ ਬੱਚੇ ਜਿਹੜੇ ਆ ਆਪਾਂ ਆਪਣੇ ਹੱਥੀਂ ਬਾਹਰ ਤੋਰਦੇ ਆ, ਕਿ ਇੱਥੇ ਉਹੋ ਜਿਹੇ ਕੰਮ ਨਹੀਂ ਹੈਗੇ?
ਹਾਂਜੀ, ਦੇਖੋ, ਇੱਧਰ ਵੀ ਜੇ ਬੱਚਿਆਂ ਨੂੰ ਪੜ੍ਹ ਲਿਖ ਕੇ ਇੰਨਾ ਕੁਛ ਕਰਕੇ ਵੀ ਜੇ ਇੱਧਰ ਇਹੋ ਜਿਹੇ ਉਹਨਾਂ ਦਾ ਫਿਊਚਰ ਹੋਵੇ ਤਾਂ ਅਸੀਂ ਬੱਚਿਆਂ ਨੂੰ ਕਾਹਤੇ ਬਾਹਰ ਭੇਜੀਏ। ਅਸੀਂ ਇਸੇ ਬੇਸ 'ਤੇ ਵੀ ਚੱਲ ਬੱਚੇ ਦਾ ਉੱਧਰ ਥੋੜ੍ਹਾ ਜਿਹਾ ਇੱਧਰ ਨੂੰ ਸਟੱਡੀ ਕਰਕੇ ਉੱਧਰ ਵੀ ਸਟੱਡੀ ਕਰਨੀ ਹੈ ਅਤੇ ਉੱਧਰ ਥੋੜ੍ਹਾ ਸਮਾਂ ਵੀ ਲੱਗ ਜਾਂਦਾ, ਚੱਲ ਉਹਦਾ ਫਿਊਚਰ ਬਣ ਜਾਂਦਾ। ਕਿ ਬੱਚੇ ਨੂੰ ਬਾਹਰ ਭੇਜਿਆ ਸੀ ਵੀ ਚੱਲ ਅੱਗੇ ਲਾਈਫ ਦੇ ਵਿੱਚ ਉਹਦੀ ਜਿਹੜੀ ਹੈ ਜੇ ਸਟੱਡੀ ਵਧੀਆ ਕਰ ਲਊਗਾ ਤਾਂ ਉਹਦੀ ਲਾਈਫ ਬਣ ਜਾਏਗੀ।
ਇੱਕ ਬੇਟਾ ਇਕੱਲਾ ਹੀ ਹੈ ਕਿ ਹੋਰ ਬੱਚੇ ਵੀ ਹੈਗੇ?
ਹਾਂਜੀ, ਛੋਟਾ ਬੇਟਾ ਹੋਰ ਹੈ, ਉਹ ਵੀ Canada ਹੀ ਆ।
ਉਹ ਇਕੱਠੇ ਸੀਗੇ?
ਉਹਨੇ ਵੀ ਨਹੀਂ ਜੀ, ਉਹ ਇਹ ਸੀਗਾ ਵੀ ਛੋਟਾ ਬੇਟਾ ਕੈਲਗਰੀ ਵਾਲੀ ਸਾਈਡ ਤੇ ਇਹ ਬੇਟਾ ਸੀਗਾ ਅੰਟਾਰੀਓ 'ਚ, ਸਾਰਨੀਆ USA ਦੇ ਬਾਰਡਰ ਤੇ ਲੱਗਦਾ ਤੇ ਉਸ ਜਗ੍ਹਾ 'ਤੇ ਸੀ।